4 ਮਹੀਨੇ ਹੋ ਗਏ ਕੰਮ ਕੀਤੇ ਨੂੰ, ਸਾਨੂੰ ਕੋਈ ਪੈਸਾ ਨਹੀਂ ਆਇਆ ਜੀ। ਸਾਡੇ ਜਵਾਕ ਭੁੱਖੇ ਮਰੀ ਜਾਂਦੇ ਆ ਜੀ। ਇਹੀ ਬੇਨਤੀ ਹੈ ਜੀ, ਸਾਡੇ ਪੈਸੇ ਪਾਏ ਜਾਣ ਤੇ ਵੀ ਅਸੀਂ ਆਪਦੇ ਜਵਾਕਾਂ ਦੇ ਢਿੱਡ ਭਰ ਸਕੀਏ ਜੀ। ਵੱਡਿਆਂ ਨੂੰ ਤਾਂ ਸਮਝਾ ਦਈਏ ਜੀ, ਬੱਚਿਆਂ ਨੂੰ ਕੀ ਸਮਝਾਈਏ ਵੀ ਸਾਨੂੰ ਪੈਸੇ ਨਹੀਂ ਮਿਲੇ ਜੀ।
ਦਾ ਕੰਮ ਪੂਰਾ ਸਾਲ ਦੇਣਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਰੇਗਾ 'ਚ ਕੀਤੇ ਕੰਮ ਦੇ ਪੈਸੇ ਦੇਣੇ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਰੇਗਾ 'ਚ ਕੀਤੇ ਕੰਮ ਦੇ ਪੈਸੇ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਨਾਮ?
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ, ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਬਠਿੰਡਾ। ਅੱਜ ਅਚਨਚੇਤ ਤਿੰਨ ਪਿੰਡਾਂ ਤੋਂ, ਕਟਾਰ ਸਿੰਘ ਵਾਲਾ, ਗੁਲਾਬਗੜ੍ਹ ਤੇ ਕੋਠੇ ਚੇਤ ਸਿੰਘ ਵਾਲਾ ਤੋਂ ਭੈਣਾਂ ਆਈਆਂ ਤੇ ਸਾਥੀ ਆਏ ਆ। ਉਹ ਇਸ ਕਰਕੇ ਆਏ ਆ ਕਿ ਉਹਨਾਂ ਨੂੰ 3-4 ਮਹੀਨਿਆਂ ਤੋਂ ਕੰਮ ਕੀਤਾ ਉਹਨਾਂ ਨੇ, ਪਿਛਲੇ ਦਸੰਬਰ ਤੋਂ, ਦਸੰਬਰ, ਜਨਵਰੀ, ਫਰਵਰੀ, ਮਾਰਚ ਤੇ ਅਪ੍ਰੈਲ 'ਚ ਵੀ ਕੰਮ ਕੀਤਾ ਹੈ ਉਹ, ਪਰ ਹਜੇ 3-4 ਮਹੀਨਿਆਂ ਦੇ ਜਿਹੜੇ ਪੈਸੇ ਨਹੀਂ ਮਿਲੇ ਉਹਨਾਂ ਨੂੰ। ਗਰੀਬ ਲੋਕ ਜਿਹੜੇ ਨਰੇਗਾ 'ਚ ਕੰਮ ਕਰਨ ਵਾਲੇ ਲੋਕ ਆ, ਉਹ ਤਾਜ਼ੀ ਕਮਾ ਕੇ ਖਾਣ ਵਾਲੇ ਆ ਤੇ ਇਹਨਾਂ ਦੇ ਕਈ ਘਰਾਂ ਦੇ ਤਾਂ ਰੋਟੀ ਨਹੀਂ ਬਣਦੀ, ਕਿਉਂਕਿ ਪੈਸੇ ਹੈ ਨਹੀਂ। ਜਦੋਂ ਨਰੇਗਾ ਵਾਲੇ ਪੈਸੇ 3-4 ਮਹੀਨੇ ਹੋ ਗਏ ਤੋਂ ਮਿਲੇ ਨਹੀਂ, ਤੇ ਜੇ ਕਿਸੇ ਦੇ ਰੋਟੀ ਵੀ ਪੱਕਦੀ ਹੈ ਤਾਂ ਉਹਨਾਂ ਦੇ ਸਬਜ਼ੀ ਨਹੀਂ ਬਣਦੀ ਦੋ ਟਾਈਮ। ਇਸ ਕਰਕੇ ਹਾਲਾਤ ਬੜੇ ਮਾੜੇ ਆ ਇਹਨਾਂ ਦੇ। ਗਰੀਬ ਲੋਕਾਂ ਦੇ ਘਰੇ ਕੋਈ ਰਾਸ਼ਨ ਨਹੀਂ ਹੁੰਦਾਗਾ ਤੇ ਸਾਰਾ ਕੰਮ ਕਰਕੇ ਇਹਨਾਂ ਨੇ ਇਹ ਕਰਨਾ ਹੁੰਦਾ, ਤਾਂ ਉਹ ਪੈਸੇ 4 ਮਹੀਨੇ ਦੇ ਨਹੀਂ ਮਿਲੇ। ਇਸ ਕਰਕੇ ਅੱਜ ਇਹ ਕੰਮ ਛੱਡ ਕੇ ਤਾਂ ਇੱਥੇ ਪੈਸੇ ਲੈਣ ਵਾਸਤੇ ਡੀਸੀ ਨੂੰ ਮਿਲਣ ਆਏ ਆ ਕਿ ਸਾਨੂੰ ਜਿਹੜੇ ਉਹ ਪੈਸੇ ਦਵਾਏ ਜਾਣ, ਕਿਉਂਕਿ ਨਰੇਗਾ ਦਾ ਲਾਅ ਇਹ ਕਹਿੰਦਾ ਕਿ ਕੰਮ ਕਰਨ ਤੋਂ ਬਾਅਦ 10 ਦਿਨਾਂ ਦੇ ਅੰਦਰ ਅੰਦਰ ਜਿਹੜੇ ਕੰਮ ਕੀਤਾ ਉਹਦੇ ਪੈਸੇ ਦੇਣੇ ਹੁੰਦੇ ਆ, ਪਰ ਇਹਨਾਂ ਨੂੰ ਤਾਂ 4 ਮਹੀਨੇ ਹੋ ਗਏ, 4 ਮਹੀਨੇ ਕੰਮ ਕਰਦਿਆਂ ਨੂੰ ਤੇ ਉਹ ਪੈਸੇ ਹਜੇ ਤੱਕ ਨਹੀਂ ਮਿਲੇ। ਸੋ ਇਸ ਕਰਕੇ ਅਸੀਂ ਅੱਜ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ ਤੇ ਨਾਲ ਹੀ ਮੰਗ ਕਰਦੇ ਹਾਂ ਕਿ ਜਿਹੜੀ ਦਿਹਾੜੀ ਹੈ ਉਹ 350, 346 ਰੁਪਏ ਹੈ, ਉਹ ਬਹੁਤ ਥੋੜੀ ਹੈ, ਉਹਨੂੰ 700 ਰੁਪਿਆ ਕੀਤਾ ਜਾਵੇ। ਇਹਦੇ ਨਾਲ ਹੀ 100 ਦਿਨ ਕੰਮ ਮਿਲਦਾ ਪਿੰਡ 'ਚ ਪਾਸ ਆ ਜਿਹੜਾ, ਪਰ 100 ਦਿਨ ਕੰਮ ਨਹੀਂ ਦਿੱਤਾ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਪੂਰਾ ਸਾਲ ਕੰਮ ਦਿੱਤਾ ਜਾਵੇ, ਹਰ ਰੋਜ਼ ਕੰਮ ਦਿੱਤਾ ਜਾਵੇ, ਤਾਂ ਕਿ ਇਹਨਾਂ ਦਾ ਜਿਹੜਾ ਗੁਜ਼ਾਰਾ ਹੋ ਸਕੇ, ਪਰਿਵਾਰ ਦਾ ਗੁਜ਼ਾਰਾ ਹੋ ਸਕੇ।
ਇੱਕ ਫਰੀਦਕੋਟ ਵਿਖੇ ਵੀ ਇੱਕ ਵੀਡੀਓ ਵੀ ਵਾਇਰਲ ਹੋਈ ਆ ਵੀ ਜਿਹੜੇ ਇਹ ਪੁਲਿਸ ਵਾਲੇ ਆ ਬੈਰੀਕੇਡ ਸਾਫ਼ ਕਰਵਾ ਰਹੇ ਸੀ ਜਿਹੜੀਆਂ ਨਰੇਗਾ ਵਾਲੀਆਂ ਬੀਬੀਆਂ।
ਹਾਂਜੀ, ਉਹ ਵੀਡੀਓ ਦੇਖੀ ਹੈ ਜੀ, ਉਹ ਬਹੁਤ ਮਾੜਾ ਕੰਮ ਹੈ, ਕਿਉਂਕਿ ਇਹਨਾਂ ਦਾ ਨਰੇਗਾ ਵਾਲਿਆਂ ਦਾ ਕੰਮ ਹੈ ਜਿਹੜਾ, ਉਹ ਇਹ ਨਹੀਂ ਹੈ ਕਿ ਕਿਸੇ ਦੇ ਬੈਰੀਕੇਡ ਸਾਫ਼ ਕਰਨ ਜਾਂ ਕੋਈ ਹੋਰ, ਪਰ ਪੰਚਾਇਤਾਂ ਜਿਹੜੀਆਂ ਪਿੰਡਾਂ ਦੀਆਂ, ਉਹ ਕੰਮ ਕਿਤੇ ਹੋਰ ਕਢਾਉਂਦੀਆਂ ਤੇ ਆਪਦੇ ਕੰਮ ਕਰਾ ਲੈਂਦੀਆਂ। ਕਈ ਪੰਚਾਇਤ ਸਰਪੰਚ ਤਾਂ ਆਪਦੀਆਂ ਕੋਠੀਆਂ ਘਰੇ ਪਾਉਂਦੇ ਆ ਜਦੋਂ, ਤੇ ਉਦੋਂ ਲਾ ਲੈਂਦੇ ਨਰੇਗਾ ਵਾਲਿਆਂ ਨੂੰ, ਜਾਂ ਕਿਤੇ ਹੋਰ ਲਾ ਲੈਂਦੇ ਆ, ਜਾਂ ਜਿਹੜੀਆਂ ਪਿੰਡਾਂ 'ਚ ਗਲੀਆਂ ਬਣਦੀਆਂ ਉਹਨਾਂ ਤੇ ਲਾ ਲੈਂਦੇ ਆ, ਪਰ ਉਹ ਪੈਸੇ ਨਹੀਂ ਮਿਲਦੇ ਬਾਅਦ 'ਚ। ਤਾਂ ਇਸ ਕਰਕੇ ਉਹ ਅਸੀਂ ਉਸ ਨੂੰ ਮਾੜਾ ਕਹਿੰਦੇ ਆ ਕਿ ਜੇ ਉਹਨਾਂ ਨੇ ਕੋਈ ਬੈਰੀਕੇਡ ਸਾਫ਼ ਕਰਾਇਆ ਤਾਂ ਬਹੁਤ ਗਲਤ ਹੈ, ਉਹਨਾਂ ਦੇ ਖਿਲਾਫ ਆ ਜਿਹੜੀ ਐਕਸ਼ਨ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ ਉਸ ਸਰਪੰਚ ਦੇ ਖਿਲਾਫ ਜਿਨ੍ਹਾਂ ਨੇ ਉਹਨਾਂ ਨੂੰ ਨਰੇਗਾ ਮਜ਼ਦੂਰਾਂ ਨੂੰ ਬੈਰੀਕੇਡ ਸਾਫ਼ ਕਰਨ ਵਾਸਤੇ ਭੇਜਿਆ ਸੀ, ਉਹਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ।
ਜੇ ਹੁਣ ਵੀ ਜਿਹੜੇ ਤਨਖਾਹ ਜਾਰੀ ਨਾ ਕੀਤੀ ਗਈ ਤਾਂ ਫਿਰ ਅਗਲਾ ਕੀ?
ਜੇ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਪੈਸੇ ਨਾ ਦਿੱਤੇ ਗਏ ਸਾਨੂੰ, ਤਾਂ ਫਿਰ ਅਸੀਂ ਆਪ ਦਾ ਕੰਮ ਬੰਦ ਕਰਕੇ ਤੇ ਸੜਕਾਂ ਤੇ ਬੈਠਾਂਗੇ, ਲਗਾਤਾਰ ਧਰਨਾ ਲਾਵਾਂਗੇ ਇੱਥੇ ਡੀਸੀ ਦਫ਼ਤਰ ਤੇ। ਆ ਹੋ ਸਕਦਾ ਅਸੀਂ ਸੜਕ ਵੀ ਜਾਮ ਕਰ ਦਈਏ। ਹੋਰ ਹਾਲਾਤ ਫਿਰ ਸਾਡੇ ਗਰੀਬ ਲੋਕਾਂ ਦੇ, ਜੇ ਉਹਨਾਂ ਕੋਲੇ ਘਰੇ ਖਾਣ ਨੂੰ ਪੈਸਾ ਨਹੀਂ ਹੈ ਤਾਂ ਫਿਰ ਹੋਰ ਹੋਰ ਕੀ ਕਰ ਸਕਦੇ ਹਾਂ ਅਸੀਂ? ਫਿਰ ਇਹਦੇ ਨਾਲੋਂ ਤਾਂ ਮਰਨਾ ਚੰਗਾ ਸਾਡੇ ਵਾਸਤੇ। ਤਾਂ ਇਸ ਕਰਕੇ ਅਸੀਂ ਲਗਾਤਾਰ ਜਿਹੜੀ ਆਰ ਪਾਰ ਦੀ ਲੜਾਈ ਲੜਾਂਗੇ ਜੇ ਸਾਡੇ ਪੈਸੇ ਨਾ।
ਇਹ ਤੇ ਕਿਹੜਾ ਪਿੰਡ ਆ?
ਅਮਨਦੀਪ ਕੌਰ, ਗੁਲਾਬਗੜ੍ਹ ਤੋਂ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਇੱਥੇ ਪਹੁੰਚੇ ਆ?
ਅਸੀਂ ਜੀ ਆਪਦੇ ਪੈਸਿਆਂ ਦੀ ਮੰਗ ਕਰਨ ਆਏ ਆ ਜੀ।
ਨਹੀਂ, ਕੀ ਹੋਇਆ ਕੀ?
ਸਾਨੂੰ ਜੀ 4 ਮਹੀਨੇ ਹੋ ਗਏ ਕੰਮ ਕੀਤੇ ਨੂੰ, ਸਾਨੂੰ ਕੋਈ ਪੈਸਾ ਨਹੀਂ ਆਇਆ ਜੀ। ਸਾਡੇ ਜਵਾਕ ਭੁੱਖੇ ਮਰੀ ਜਾਂਦੇ ਆ ਜੀ।
ਨਹੀਂ ਤੇ ਕੰਮ ਕੰਮ
ਕੰਮ ਕਿੱਥੇ ਕੀਤਾ ਸੀਗਾ ਜੀ?
ਕੰਮ ਅਸੀਂ ਰੇਲਵੇ ਤੇ ਕੀਤਾ ਸੀ ਜੀ ਤੇ ਸੂਇਆਂ ਤੇ ਕੀਤਾ ਜੀ, ਪਿੰਡ 'ਚ ਪੰਚਾਇਤੀ ਕੰਮ ਵੀ ਕੀਤਾ ਜੀ ਅਸੀਂ। 8-8 ਮਸਟਾਲ ਹੋ ਗਏ ਜੀ, ਸਾਨੂੰ ਕੋਈ ਪੈਸਾ ਨਹੀਂ ਮਿਲਿਆ ਜੀ।
ਨਰੇਗਾ ਥਰੂ ਕਰਿਆ ਸੀ?
ਹਾਂਜੀ, ਨਰੇਗਾ ਥਰੂ ਕੀਤਾ ਜੀ।
ਤੇ ਫਿਰ ਹੁਣ ਕੀ ਕਹਿੰਦੇ?
ਹੁਣ ਜੀ ਉਹ ਇਹਨਾਂ ਨੇ ਤਾਂ ਸੈਕਟਰੀ ਸਾਹਿਬ ਕਹਿੰਦੇ ਆ ਵੀ ਪੈਸੇ ਵੀ ਆ ਜਾਣਗੇ, ਆ ਜਾਣਗੇ। ਉਹ ਕਹਿੰਦੇ ਵੀ ਜਿੱਥੇ ਅਸੀਂ ਰੇਲਵੇ ਵਾਲੇ ਦੇ ਕੰਮ ਕੀਤਾ, ਉਹ ਕਹਿੰਦੇ ਵੀ ਅਸੀਂ ਤਾਂ ਵੀ ਪੈਸੇ ਤੋਂ ਬਿਨਾਂ ਅਸੀਂ ਲੀਹ ਤੇ ਵੀ ਨਹੀਂ ਚੜਨ ਦਿੰਦੇ ਕਿਸੇ ਨੂੰ, ਵੀ ਅਸੀਂ ਤਾਂ ਸਾਡੇ ਵੱਲੋਂ ਤਾਂ ਪੈਸੇ ਮਨਜ਼ੂਰ ਹੋਏ ਵੇ ਆਗੇ, ਵੀ ਤੁਹਾਡੇ ਖਾਤਿਆਂ 'ਚ ਸਾਨੂੰ ਨਹੀਂ ਪਤਾ ਵੀ ਕਿਉਂ ਨਹੀਂ ਆਉਂਦੇ। ਤੇ ਸਾਨੂੰ ਵੀ ਸਾਡੀ ਇਹੀ ਬੇਨਤੀ ਆ ਜੀ, ਸਾਡੇ ਪੈਸੇ ਪਾਏ ਜਾਣ ਤੇ ਵੀ ਅਸੀਂ ਆਪਦੇ ਜਵਾਕਾਂ ਦੇ ਢਿੱਡ ਭਰ ਸਕੀਏ ਜੀ।
ਜਿਹੜਾ ਦਿਹਾੜੀਦਾਰ ਹੁੰਦਾ ਹੈਗਾ, ਉਹ ਤਾਂ ਰੋਜ਼ ਦੀ ਕਮਾ ਕੇ ਖਾਣ ਵਾਲਾ, 4 ਮਹੀਨੇ ਕਿਵੇਂ ਗੁਜ਼ਾਰਾ?
ਹਾਂਜੀ। ਹਾਂਜੀ, ਬੱਚੇ ਖਾਣ ਨੂੰ ਵੀ ਮੰਗਦੇ ਆ ਜੀ, ਪਹਿਨਣ ਨੂੰ ਵੀ ਮੰਗਦੇ ਆ, ਪਰ ਸਾਨੂੰ ਕੋਈ ਪੈਸਾ ਨਹੀਂ ਆਇਆ ਜੀ 4 ਮਹੀਨਿਆਂ ਤੋਂ।
ਫਿਰ ਟਾਈਮ ਪਾਸ ਕਿਵੇਂ ਕਰਦੇ ਜਦੋਂ ਪੈਸੇ ਨਹੀਂ ਮਿਲਦੇ? ਕਿੰਨਾ ਕੁ ਔਖਾ?
ਸਰ, ਟਾਈਮ ਪਾਸ ਦਾ ਤਾਂ ਹੁਣ ਤੁਹਾਨੂੰ ਪਤਾ ਹੀ ਆ ਜੀ, ਅਸੀਂ ਕਿਹੜੇ ਹਿਸਾਬ ਨਾਲ ਇੰਨੀ ਗਰਮੀ ਦੇ ਵਿੱਚ ਇੱਥੇ ਆਏ ਆ। ਟਾਈਮ ਪਾਸ ਔਖਾ ਜੀ, ਸਾਨੂੰ ਬਹੁਤ ਮੁਸ਼ਕਲ ਹੋ ਰਹੀ ਆ ਜੀ ਪੈਸਿਆਂ ਤੋਂ ਬਗੈਰ। ਬੱਚਿਆਂ ਦੀਆਂ ਫੀਸਾਂ ਨਹੀਂ ਭਰ ਰਹੀਆਂ ਜੀ, ਵਰਦੀਆਂ ਨਹੀਂ ਲਈਆਂ, ਬੂਟ ਵੀ ਟੁੱਟੇ ਪਏ ਆ ਜੀ ਬੱਚਿਆਂ ਦੇ।
ਬੱਚੇ ਛੋਟੇ ਹੁੰਦੇ ਆ ਤਾਂ ਖਾਣ ਪੀਣ ਨੂੰ ਵੀ ਮੰਗਦੇ ਆ ਤੇ ਫਿਰ
ਹਾਂਜੀ, ਵੱਡਿਆਂ ਨੂੰ ਤਾਂ ਸਮਝਾ ਦਈਏ ਜੀ, ਬੱਚਿਆਂ ਨੂੰ ਕੀ ਸਮਝਾਈਏ ਵੀ ਸਾਨੂੰ ਪੈਸੇ ਨਹੀਂ ਮਿਲੇ ਜੀ।
ਨਾਮ ਹੈ ਤੇ ਕਿਹੜਾ ਪਿੰਡ ਆ?
ਸਰਬਜੀਤ ਕੌਰ, ਕਟਾਰ ਸਿੰਘ ਵਾਲਾ ਜੀ।
ਕੀ ਮਾਮਲਾ ਜਿਹੜਾ ਇੱਥੇ ਇਕੱਠੇ ਹੋ?
ਅਸੀਂ ਜੀ ਆਪਣੇ ਨਰੇਗਾ ਲੇਬਰ ਹੈ ਜੀ, ਆਪਣੇ ਪੈਸਿਆਂ ਦੀ ਮੰਗ ਕਰਨ ਆਏ ਹੋਏ ਹਾਂ ਜੀ ਅੱਜ।
ਕਿੰਨੀ ਦੇਰ ਤੋਂ ਪੈਸੇ ਨਹੀਂ ਮਿਲੇ?
ਸਾਡੇ ਦਸੰਬਰ ਤੋਂ ਲੈ ਕੇ ਜੀ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ, 4-5 ਮਹੀਨੇ ਹੋ ਗਏ ਜੀ, ਪੇਮੈਂਟ ਕੋਈ ਵੀ ਨਹੀਂ ਆਈ।
ਤੇ ਫਿਰ ਟਾਈਮ ਪਾਸ ਕਿਵੇਂ ਹੁੰਦਾ? ਜਿਵੇਂ ਮਜ਼ਦੂਰ ਬੰਦੇ ਆ, ਉਹਨਾਂ ਦਾ ਬੜਾ ਮੁਸ਼ਕਲ ਹੋ ਜਾਂਦਾ ਪੈਸੇ ਤੋਂ ਬਗੈਰ।
ਹਾਂਜੀ, ਬਹੁਤ ਮੁਸ਼ਕਲ ਹੋ ਰਿਹਾ ਜੀ, ਪੈਸੇ ਕਰਕੇ ਤਾਂ ਅਸੀਂ ਅੱਜ ਆਏ ਹੋਏ ਹਾਂ ਤੇ ਆਪਣੀ ਮੰਗ ਕਰਨ ਪੈਸਿਆਂ ਦੇ ਲਈ। ਕੰਮ ਕਰ ਰਹੇ ਹਾਂ ਅਸੀਂ, ਕੋਈ ਪੈਸਾ ਨਹੀਂ ਸਾਨੂੰ ਮਿਲ ਰਿਹਾ ਜੀ, ਬਹੁਤ ਬੁਰੇ ਹਾਲਾਤ ਚੱਲ ਰਹੇ ਹੈ ਜੀ ਇਸ ਟਾਈਮ।
ਜਦੋਂ ਅਫਸਰਾਂ ਨੂੰ ਪੁੱਛਦੇ ਆ ਤੁਸੀਂ, ਜਿਵੇਂ ਸੈਕਟਰੀ ਆ ਜਾਂ ਹੋਰ ਉੱਪਰਲੇ ਅਧਿਕਾਰੀ ਨੇ, ਕੀ ਕਹਿੰਦੇ ਨੇ?
ਹਾਂਜੀ ਹਾਂ। ਪਹਿਲਾਂ ਤਾਂ ਕਹਿ ਰਹੇ ਸੀ ਜੀ ਨਵੇਂ ਸਾਲ ਤੋਂ ਆਉਣਗੇ ਪੈਸੇ, 31 ਮਾਰਚ ਤੋਂ ਬਾਅਦ ਆਉਣਗੇ। ਹੁਣ ਤਾਂ ਅਪ੍ਰੈਲ ਦਾ ਮਹੀਨਾ ਵੀ ਸਾਰਾ ਲੰਘ ਚੁੱਕਿਆ ਜੀ, ਕੋਈ ਪੈਸਾ ਨਹੀਂ ਸਾਨੂੰ ਮਿਲ ਚੁੱਕਿਆ।
ਇੱਕ ਪਾਸੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਵੀ ਅਸੀਂ ਔਰਤਾਂ ਨੂੰ 1000 ਰੁਪਈਆ ਦੇਵਾਂਗੇ ਜਾਂ ਹਰ ਮਜ਼ਦੂਰ ਦੇ ਜਿਹੜਾ ਮਸਲਾ ਹੱਲ ਕੀਤਾ ਜਾਊ, ਦੂਸਰੇ ਪਾਸੇ ਜਿਹੜਾ
ਦੇਖੋ ਜੀ, ਸਾਨੂੰ ਕੋਈ ਮਿਹਨਤ ਦਾ ਪੈਸਾ ਤਾਂ ਦੇ ਨਹੀਂ ਰਿਹਾ ਜੀ ਫ੍ਰੀ, ਸਾਡੇ ਖਾਤੇ ਵਿੱਚ ਕੌਣ ਪਾਊਗਾ ਪੈਸਾ?
ਕੋਈ ਨਹੀਂ ਪਾ ਸਕਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਹੁਣ ਅਸੀਂ ਇਹੀ ਮੰਗ ਕਰਦੇ, ਜੋ ਅਸੀਂ ਮਿਹਨਤ ਕਰਦੇ ਹਾਂ ਜੀ, ਅਸੀਂ ਕੰਮ ਕਰਦੇ ਹਾਂ, ਸਾਡੀ ਮਿਹਨਤ ਸਾਨੂੰ ਸਮੇਂ ਸਿਰ ਦਿੱਤੀ ਜਾਵੇ।
ਕਿੰਨਾ ਕੁ ਔਖਾ ਹੁੰਦਾ ਜਦੋਂ ਪੈਸੇ ਨਹੀਂ ਮਿਲਦੇ ਮਜ਼ਦੂਰ?
ਬਹੁਤ ਔਖਾ ਹੁੰਦਾ ਜੀ। ਹੁਣ ਅਸੀਂ ਇੰਨੀ ਗਰਮੀ ਦੇ ਵਿੱਚ ਕੰਮ ਕਰਦੇ ਹਾਂ ਸਾਰਾ ਦਿਨ, ਬਹੁਤ ਜ਼ਿਆਦਾ ਕੰਮ ਲੈਤਾ ਜਾਂਦਾ ਜੀ ਨਰੇਗਾ ਲੇਬਰ ਤੋਂ। ਹੁਣ ਉਹ ਤਾਂ ਹੈ ਨਹੀਂ ਵੀ ਅਸੀਂ 10 ਮਿੰਟ ਬਹਿ ਕੇ, ਘੰਟਾ ਬਹਿ ਕੇ 10 ਮਿੰਟ ਕੰਮ ਕਰਿਆ, ਉਹ ਵੀ ਕੰਮ ਨਹੀਂ। ਸਾਰਾ ਸਾਰਾ ਦਿਨ ਅਸੀਂ 100-100 ਫੁੱਟ ਲੇਬਰ ਤੋਂ ਥਾਂ ਕਢਵਾਉਣੇ ਆ ਜੀ, ਫਿਰ ਵੀ ਸਾਨੂੰ ਸਾਡਾ ਪੈਸਾ ਨਹੀਂ ਦਿੱਤਾ ਜਾਂਦਾ ਜੀ। ਗਰਮੀ ਦੇ ਵਿੱਚ ਬਹੁਤ ਬੁਰੀ ਹਾਲਤ ਨਾਲ ਬਜ਼ੁਰਗ ਵੀ ਕੰਮ ਕਰਦੇ ਆ ਜੀ, ਕਿਸੇ ਨੂੰ ਕੋਈ ਰੈਸਟ ਨਹੀਂ ਇਸ ਕੰਮ ਦੇ ਵਿੱਚ।
ਸਰਕਾਰ ਕਹਿੰਦੀ ਸੀ 1000 ਰੁਪਇਆ ਮਹੀਨਾ ਦੇਵਾਂਗੇ, ਕੀ ਲੱਗਦਾ ਵੀ ਦੇ ਦੇਣਗੇ ਜਦੋਂ?
ਨਹੀਂ ਦਿੰਦੇ ਜੀ, ਜਦੋਂ ਸਾਨੂੰ ਸਾਡੀ ਖੁਦ ਦੀ ਕਰੀ ਹੋਈ ਮਿਹਨਤ ਨਹੀਂ ਦੇ ਸਕਦੇ, ਸਾਨੂੰ 1000 ਰੁਪਏ ਮਹੀਨਾ ਖਾਤੇ 'ਚ ਕੌਣ ਪਾਊ ਫਰੀ ਦਾ?
ਹਾਂਜੀ, ਕੀ ਨਾਮ ਹੈ ਤੇ ਪਿੰਡ ਕਿਹੜਾ?
ਕਟਾਰ ਸਿੰਘ ਵਾਲਾ ਜੀ।
ਨਾਮ ਕੀ ਹੈ ਤੁਹਾਡਾ?
ਮੂਰਤੀ ਕੌਰ।
ਕੀ ਕਹਿਣਾ ਚਾਹੁੰਦੇ ਅੱਜ ਜਿਹੜੇ ਇਕੱਠੇ ਹੋਏ?
ਅਸੀਂ ਐਂ ਕਹਿਣਾ ਚਾਹੁੰਦੇ, ਅਸੀਂ ਬੱਜਰ ਤੇ ਹੋਰ ਕੰਮ ਕਰ ਨਹੀਂ ਸਕਦੇ ਗੇ ਤੇ ਇੱਥੇ ਨਰੇਗਾ ਤੇ ਆਉਣੇ, ਸਾਨੂੰ ਪੈਸੇ ਮਿਲਦੇ ਨਹੀਂ, ਅਸੀਂ ਖਾਈਏ ਕਿੱਥੋਂ?
ਕਿੰਨੀ ਦੇਰ ਹੋ ਗਈ?
3-4 ਮਹੀਨੇ ਹੋ ਗਏ ਕੰਮ ਕਰ, ਪੈਸੇ ਮਿਲੇ ਨਹੀਂ ਸਾਨੂੰ।
ਲੱਗਦਾ ਨਹੀਂ ਵੀ ਇੰਨੇ ਔਖੇ ਹੋ ਕੇ ਕੰਮ ਕਰਦੇ ਆ ਤੇ ਸਰਕਾਰਾਂ ਪੈਸੇ ਨਹੀਂ
ਆ ਲੱਗਦਾ ਜੀ, ਜਦੋਂ ਚਿੱਤ ਤਾਂ ਦੁਖੀ ਹੁੰਦਾ ਹੈਗਾ ਬੱਜਰ ਤੇ ਆਉਂਦਾ, ਜਦੋਂ ਘਰੇ ਉਹੀ ਗੱਲ ਖਾਣ ਨੂੰ ਨਹੀਂ ਹੁੰਦਾ ਹੈਗਾ ਤੇ ਦਿਲ ਤਾਂ ਦੁਖੀ ਹੁੰਦਾ ਹੀ ਆ।
ਘਰੇ ਹੋਰ ਨਹੀਂ ਕਮਾਉਣ ਵਾਲਾ ਕੋਈ?
ਕਮਾਉਣ ਵਾਲਾ ਉਹ ਆਪ ਆਪ ਵੀ ਬੱਜਰ ਰੱਤਾ ਜੀ, ਉਹ ਤਾਂ ਮਾੜਾ ਮੋਟਾ ਕੰਮ ਕਰਨ ਵਾਲਾ ਹੀ ਆ।
ਕੀ ਮੰਗ ਕਰਦੇ ਆ ਸਰਕਾਰ ਤੋਂ?
ਆਹੀ ਸਰਕਾਰ ਤੋਂ ਮੰਗ ਕਰਦੇ ਆ, ਸਾਡੀ ਕੀਤੀ ਮਿਹਨਤ ਸਾਨੂੰ ਮਿਲਣੀ ਚਾਹੀਦੀ ਹੈ, ਦਿਹਾੜੀ ਵਧਣੀ ਚਾਹੀਦੀ ਹੈ ਸਾਡੀ। 300 ਦਿਹਾੜੀ ਨਾਲ ਕੀ ਬਣਦਾ?
ਕਹਿੰਦੇ ਸੀ 1000 ਰੁਪਇਆ ਮਹਿਲਾ ਨੂੰ ਦੇਵਾਂਗੇ, ਕੀ ਲੱਗਦਾ ਕਿ ਦੇ ਦੇਣਗੇ?
ਨਾ, ਕੋਈ ਨਹੀਂ ਦਿੱਤਾ ਜੀ ਸਾਨੂੰ ਤਾਂ, ਸਾਡੇ ਕੀਤੇ ਨਹੀਂ ਪੈਸੇ ਮਿਲਦੇ ਬੱਜਰ ਰੱਤਿਆਂ ਨੂੰ।
ਲੱਗਦਾ ਵੀ ਉਹ ਦੇ ਦੇਣਗੇ?
ਨਾ, ਨਹੀਂ ਦਿੰਦੇ ਜੀ।
ਤੇ ਕਿੰਨਾ ਕੁ ਔਖਾ ਹੁੰਦਾ ਟਾਈਮ ਪਾਸ ਕਰਨਾ ਜਦੋਂ?
ਟਾਈਮ ਪਾਸ ਔਖਾ ਬਥੇਰਾ ਬਈ ਕਰਨਾ, ਜਦੋਂ ਉਹੀ ਗੱਲ ਪੈਸੇ ਉਹਨਾਂ ਨੂੰ, ਜਦੋਂ ਘਰੇ ਪੈਸਾ ਹੀ ਨਾ ਹੋਇਆ ਤਾਂ ਖਾਵਾਂਗੇ ਕਿੱਥੋਂ?